ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਮਾਲਵਾ ਟੋਕਾ ਪਾਤੜਾਂ ਬਾਈ ਜੀ ਹੁਰਾਂ ਕੋਲ, ਤੇ ਬਾਈ ਜੀ ਹੁਰਾਂ ਕੋਲ ਮਿਲਦੀਆਂ ਨੇ ਇਹ ਰੇਹੜੀਆਂ, ਤੇ ਬਹੁਤ ਹੀ ਵਧੀਆ ਇਹ ਮਜ਼ਬੂਤ ਬਣਾਈ ਹੋਈ ਹੈ ਬਾਈ ਜੀ ਹੁਰਾਂ ਨੇ ਰੇਹੜੀ। ਜਿਵੇਂ ਆਪਾਂ ਦੇਖਦੇ ਹਾਂ ਵੀ ਅੱਜ ਕੱਲ ਖੇਤੀਬਾੜੀ ਦੇ ਕੰਮ ਦੇ ਵਿੱਚ ਤੇ ਜਾਂ ਆਪਣੇ ਘਰ ਆਪਾਂ ਪਸ਼ੂ ਰੱਖੇ ਹੋਏ ਨੇ, ਉਹਨਾਂ ਲਈ ਇਹਨਾਂ ਰੇਹੜੀਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ। ਤੇ ਜਿਹੜੀ ਇਹ ਰੇਹੜੀ ਹੈ ਇਹ ਦੋਵੇਂ ਕੰਮਾਂ ਦੇ ਵਿੱਚ ਬਹੁਤ ਆਪਣੀ ਮਦਦ ਕਰਦੀ ਹੈ ਤੇ ਸਹਾਇਕ ਹੈ ਰੇਹੜੀ। ਤੇ ਅੱਜ ਆਪਾਂ ਇਹਨਾਂ ਰੇਹੜੀਆਂ ਬਾਰੇ ਜਾਣਕਾਰੀ ਲਵਾਂਗੇ ਬਾਈ ਜੀ ਕੋਲ ਤੇ ਨਾਲੇ ਕਰਾਂਗੇ ਇਹਨਾਂ ਰੇਹੜੀਆਂ ਬਾਰੇ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਹੋਰ ਕਿੱਦਾਂ, ਠੀਕ ਹੋ ਜੀ?
ਬਹੁਤ ਵਧੀਆ ਜੀ, ਕਿਰਪਾ।
ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਤੁਹਾਡੇ ਕੋਲੇ ਰੇਹੜੀਆਂ ਨੇ ਤੇ ਇੱਥੋਂ ਲੈ ਕੇ ਪਿੱਛੇ ਤੱਕ ਸਾਰੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ, ਤੇ ਆਪਣੇ ਦਰਸ਼ਕਾਂ ਨੂੰ ਇਹਨਾਂ ਰੇਹੜੀਆਂ ਬਾਰੇ ਜਾਣਕਾਰੀ ਦਿਓ ਵੀ ਜਿਵੇਂ ਇਹ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਇਹ ਕਾਹਦੀ ਬਣੀ ਹੋਈ ਹੈ ਜਾਂ ਕੀ ਮਟੀਰੀਅਲ ਲੱਗਾ ਹੈ ਤੇ ਕਿੰਨੀ ਕੁ ਇਹਦੀ ਮਜ਼ਬੂਤੀ ਹੈ।
ਹਾਂਜੀ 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 ਇਹ ਫਾਈਬਰ ਦੀ ਬਣੀ ਹੋਈ ਆ, ਪਲਾਸਟਿਕ ਦੀ ਜਿੱਦਾਂ ਕਹਿ ਦਈਏ ਵੀ ਇਹ ਗਲਦੀ ਨਹੀਂ ਹੈਗੀ ਤੇ ਮਜ਼ਬੂਤ, ਮਤਲਬ ਕਿ ਚਲੋ ਵੀ ਕੁਇੰਟਲ ਦੋ ਕੁਇੰਟਲ ਚੀਜ਼ ਜਿੱਦਾਂ ਮਰਜ਼ੀ ਪਾ ਲਓ, ਉਹ ਆਪਣੀ ਫੁੱਲ ਗਾਰੰਟੀ ਹੋਊਗੀ ਇਹ ਚੀਜ਼ ਦੀ।
ਠੀਕ ਹੈ।
ਹਾਂਜੀ ਹਾਂ
ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਜਿਹੜੀ ਰੇਹੜੀ ਹੈ ਵੀ ਵੇਖਣ 'ਚ ਵੀ ਬਹੁਤ ਸੋਹਣੀ ਲੱਗ ਰਹੀ ਹੈ ਤੇ ਬਣੀ ਵੀ ਬਹੁਤ ਸੋਹਣੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ
ਤੇ ਜਿਵੇਂ ਬਾਈ ਜੀ ਇਹਦੇ ਆਪਾਂ ਦੇਖ ਰਹੇ ਹਾਂ ਵੀ ਜ਼ਿਆਦਾਤਰ ਜਿਹੜੀਆਂ ਪਹਿਲੀਆਂ ਰੇਹੜੀਆਂ ਹੁੰਦੀਆਂ ਸਨ, ਜਿਹੜੇ ਉਹਨਾਂ ਦੇ ਟਾਇਰ ਹੁੰਦੇ ਸੀ, ਉਹਨਾਂ ਦੇ ਵਿੱਚ ਸਿੰਗਲ ਬੈਰਿੰਗ ਹੁੰਦਾ ਸੀ,
ਹਾਂਜੀ ਹਾਂਜੀ ਇਹਦੇ ਵਿੱਚ ਮੰਨ ਕੇ ਚਲੋ ਡਬਲ ਬੈਰਿੰਗ ਹੈ ਜੀ, ਹਰੇਕ ਟਾਇਰ 'ਚ ਦੋ ਬੈਰਿੰਗ ਨੇ, ਉਧਰਲੇ 'ਚ ਵੀ ਦੋ ਨੇ, ਚਾਰ ਬੈਰਿੰਗ ਹੁੰਦੇ ਨੇ ਰੇਹੜੀ ਦੇ ਵਿੱਚ ਜੀ।
ਜਾਣੀ ਕਿ ਦੋਵੇਂ ਟਾਇਰਾਂ ਦੇ ਵਿੱਚ ਮਤਲਬ ਚਾਰ ਬੈਰਿੰਗ ਨੇ।
ਚਾਰ ਬੈਰਿੰਗ, ਹਾਂਜੀ ਹਾਂ, ਚਾਰ ਬੈਰਿੰਗ ਜੀ।
ਤੇ ਬਾਈ ਜੀ, ਜਿਵੇਂ ਤੁਸੀਂ ਦੇਖ ਰਹੇ ਹੋ ਇਸ ਰੇਹੜੀ ਨੂੰ ਵੀ ਜਿਹੜਾ ਆ ਮਤਲਬ ਇਹਦੇ ਟਾਇਰ ਨੇ, ਤਾਂ ਇਹਦੀ ਮਜ਼ਬੂਤੀ ਹੈ ਜਿਹੜੀ ਡਬਲ ਬੈਰਿੰਗਾਂ ਦੇ ਨਾਲ ਬਹੁਤ ਹੀ ਜ਼ਿਆਦਾ ਬਣ ਜਾਂਦੀ ਹੈ, ਕਿਉਂਕਿ ਜਿਹੜੇ ਪਹਿਲੇ ਟਾਇਰ ਹੁੰਦੇ ਸੀ ਉਹਨਾਂ ਦੇ ਵਿੱਚ ਸਿੰਗਲ ਬੈਰਿੰਗ ਹੁੰਦਾ ਸੀ, ਤਾਂ ਕਈ ਵਾਰ ਐਂ ਹੁੰਦਾ ਸੀ ਵੀ ਜ਼ਿਆਦਾ ਵਜਨ ਲੱਦ ਕੇ ਆਪਾਂ ਵੱਟ ਵੁੱਟ ਤੋਂ ਜਾਂ ਕਿਤੇ ਖੱਡੇ ਦੇ ਵਿੱਚ ਵੱਜ ਕੇ ਬੈਰਿੰਗ ਟੁੱਟ ਜਾਂਦਾ ਸੀ।
ਹਾਂਜੀ,
ਪਰ ਇਸ ਰੇਹੜੀ ਦੀ ਇਹ ਮਜ਼ਬੂਤੀ ਬਾਈ ਜੀ ਹੋਰਾਂ ਨੇ ਬਹੁਤ ਹੀ ਜ਼ਿਆਦਾ ਬਣਾਈ ਹੋਈ ਹੈ, ਕਿਉਂਕਿ ਡਬਲ ਬੈਰਿੰਗ ਪੈ ਗਏ ਤੇ ਡਬਲ ਡਬਲ ਬੈਰਿੰਗਾਂ ਦੇ ਨਾਲ ਜਿਹੜੀ ਮਜ਼ਬੂਤੀ ਆ ਤੁਹਾਨੂੰ ਪਤਾ ਵੱਧ ਜਾਂਦੀ ਹੈ, ਕਿਉਂਕਿ ਵਜਨ ਜਿੰਨਾ ਮਰਜ਼ੀ ਪਾ ਕੇ ਤਾਂ ਤੁਸੀਂ ਇਹਨੂੰ ਜਿੱਥੇ ਮਰਜ਼ੀ ਲਿਜਾ ਸਕਦੇ ਹੋ।
ਉਹਦੀ ਆਪਣੀ ਫੁੱਲ ਗਾਰੰਟੀ ਹੋਊਗੀ ਬੈਰਿੰਗਾਂ ਦੀ ਵੀ ਜੀ, ਟਾਇਰ ਨਵੇਂ ਹੋਣਗੇ ਜੀ।
ਠੀਕ ਹੈ, ਬਿਲਕੁਲ।
ਹਾਂਜੀ
ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਜਿਹੜੇ ਬਾਈ ਜੀ ਹੋਰਾਂ ਨੇ ਟਾਇਰ ਪਾਏ ਹੋਏ ਨੇ, ਟਾਇਰ ਵੀ ਬਹੁਤ ਵਧੀਆ ਕੰਪਨੀ ਦੇ ਟਾਇਰ ਨੇ, ਰਿਮ ਵੀ ਬਹੁਤ ਸੋਹਣੇ ਨੇ ਤੇ ਬਾਕੀ ਸਾਰਾ ਕੰਮ ਵਧੀਆ ਕੀਤਾ ਹੋਇਆ। ਤੇ ਬਾਕੀ ਬਾਈ ਜੀ ਆ ਜਿਹੜੀ ਅਗਲੀ ਰੇਹੜੀ ਹੈ ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ ਹਾਂਜੀ ਬਾਈ ਜੀ, ਇਹ ਆ ਗਈ ਆਪਣੀ ਜਿਸਤੀ ਚਾਦਰ ਦੇ ਵਿੱਚ ਜੀ। ਇਹ ਬਹੁਤ ਹੈਵੀ ਕੁਆਲਿਟੀ ਦੀ ਬਣੀ ਹੋਈ ਹੈ ਜੀ, ਇਹਨੂੰ ਵੀ ਜੰਗ ਨਹੀਂ ਲੱਗਦਾ ਪੰਜ ਦਸ ਸਾਲ ਵੀ।
ਠੀਕ ਹੈ, ਠੀਕ ਹੈ। ਤੇ ਬਾਈ ਜੀ ਇਹ ਕਿੰਨੇ ਮਤਲਬ ਇੰਚ ਲੱਗੀ ਹੋਈ ਹੈ ਇਹਨੂੰ ਜਿਸਤੀ?
ਹਾਂਜੀ ਹਾਂ, ਇਹਨੂੰ ਸੋਲਾਂ ਗੇਜ ਦੀ ਚਾਦਰ ਲੱਗੀ ਹੋਈ ਹੈ ਜਿਸਤੀ ਜੀ, ਫੁੱਲ ਹੈਵੀ ਦੇ ਵਿੱਚ ਬਣੀ ਹੋਈ ਹੈ ਜੀ, ਜਿੰਨਾ ਮਰਜ਼ੀ weight ਪਾ ਲਓ, ਦੋ ਕੁਇੰਟਲ ਜਿੰਨਾ ਬੰਦਾ ਚੱਕ ਸਕਦਾ, ਉਹ ਆਪਣੀ ਫੁੱਲ ਗਾਰੰਟੀ ਹੋਊਗੀ ਜੀ ਇਹ ਚੀਜ਼ ਦੀ ਵੀ ਪੂਰੀ।
ਠੀਕ ਠੀਕ ਹੈ। ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਜਿਹੜੀ ਦੂਜੀ ਰੇਹੜੀ ਹੈ ਤੇ ਜਿਹੜੀ ਇਹ ਰੇਹੜੀ ਹੈ ਜਿਸਤੀ ਵਾਲੀ, ਉਸ ਰੇਹੜੀ ਨਾਲੋਂ ਇਹਦੇ ਟਾਇਰ ਵੀ ਵੱਡੇ ਨੇ, ਤਾਂ ਇਹ ਚੀਜ਼ ਦਾ ਮਤਲਬ ਰੇਹੜੀ 'ਚ ਵੱਡੇ ਟਾਇਰਾਂ ਦੇ ਨਾਲ ਕੋਈ ਫਰਕ ਪੈਂਦਾ ਜੀ?
ਹਾਂਜੀ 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 ਨਹੀਂ ਨਹੀਂ ਵੀਰ ਜੀ, ਇਹ ਤਾਂ ਵੀ ਇੱਦਾਂ ਜਿਵੇਂ ਉਹ ਆਪਣੀ ਫਾਈਬਰ ਦੀ ਬਣੀ ਹੋਈ ਆ, ਜਿੱਦਾਂ ਇੱਟਾਂ ਉੱਟਾਂ ਦਾ ਕੋਈ ਆਪਾਂ ਹੋਰ ਕੰਮ ਲੈਣਾ, ਉਹ ਜਿਸਤੀ ਚਾਦਰ ਵਾਲੀ ਜਿਹੜੀ ਰੇਹੜੀ ਆ ਇਹ ਤੋਂ ਆਪਾਂ ਕੰਮ ਲੈ ਸਕਦੇ ਹਾਂ, ਉਹ ਤੋਂ ਇੰਨਾ ਕੰਮ ਨਹੀਂ ਲੈ ਸਕਦੇ, ਉਹ ਜ਼ਿਆਦਾ ਗੋਹੇ ਵਾਸਤੇ ਬਣੀ ਹੋਈ ਆ, ਇਹ ਤੋਂ ਆਪਾਂ ਕੋਈ ਵੀ ਕੰਮ ਲੈ ਸਕਦੇ ਹਾਂ।
ਠੀਕ ਹੈ, ਵੀ ਜਾਣੀ ਕਿ ਕਹਿਣ ਦਾ ਮਤਲਬ ਇਹ ਹੈ ਵੀ ਕੋਈ ਵੀ ਵਜਨ ਵਾਲਾ ਕੰਮ ਵੀ ਇੱਟਾਂ ਢੋ ਸਕਦੇ ਆ, ਵੀ ਮਤਲਬ ਵਜਨ ਵਾਲਾ ਜਿਹੜਾ ਸਮਾਨ ਹੈ ਉਹ ਇਹਦੇ 'ਚ ਪਾ ਕੇ ਤੇ ਆਪਾਂ ਕੰਮ ਲੈ ਸਕਦੇ ਆ, ਤੇ ਜਿਹੜੇ ਟਾਇਰ ਨੇ ਉਹ ਵੱਡੇ, ਉਹਦੇ ਵਿੱਚ ਮਜ਼ਬੂਤੀ 'ਚ ਤੇ ਨਾਲੇ ਹਾਂ ਵੀ ਕੰਮ ਜ਼ਿਆਦਾ ਦਿੰਦੇ ਨੇ।
ਐਕਸਟਰਾ। ਹਾਂ ਹਾਂ, ਕੁਛ ਵੀ ਕਰ ਸਕਦੇ ਹਾਂ ਜੀ ਇਹਦੇ ਨਾਲ। ਹਾਂਜੀ ਹਾਂ। ਹਾਂ, ਮਜ਼ਬੂਤ ਨੇ। ਹਾਂਜੀ, ਕੰਮ ਜਿੰਨੀ ਮਰਜ਼ੀ ਲੈ ਲਓ।
ਹਾਂ ਬਾਈ ਜੀ, ਫਿਰ ਅਗਲੀ ਜਿਹੜੀ ਇਹ ਛੋਟੀ ਰੇਹੜੀ ਹੈ?
ਇਹ ਅਗਲੀ ਆ ਗਈ ਰੇਹੜੀ ਜੀ, ਇਹ ਵੀ ਜਿਸਤੀ ਚਾਦਰ 'ਚ ਬਣੀ ਹੋਈ ਹੈ ਜੀ, ਸੋਲਾਂ ਗੇਜ ਦੀ ਚਾਦਰ ਲੱਗੀ ਹੋਈ ਹੈ, ਟਾਇਰ ਇਹਦੇ ਵੀ ਨਵੇਂ ਨੇ ਜੀ।
ਠੀਕ ਹੈ,
ਇਹਦੀ ਫੁੱਲ ਗਾਰੰਟੀ ਵਾਲੀ ਗਲਣ ਗੁਲਣ ਦੀ, ਮੰਨ ਕੇ ਚਲੋ ਪੰਜ ਦਸ ਸਾਲ ਕਿਤੇ ਨਹੀਂ ਜਾਂਦੀ ਜੀ।
ਠੀਕ ਹੈ, ਠੀਕ।
ਟਾਇਰ ਇਹਦੇ ਵੀ ਨਵੇਂ ਲੱਗੇ ਨੇ ਜੀ।
ਜਿਵੇਂ ਬਾਈ ਜੀ ਆਪਾਂ ਦੇਖ ਰਹੇ ਹਾਂ ਵੀ ਜਿਵੇਂ ਵੀ ਉਹਨਾਂ ਰੇਹੜੀਆਂ ਨਾਲੋਂ ਥੋੜਾ ਜਿਹਾ ਦਾ ਸਾਈਜ਼ ਛੋਟਾ ਹੈ, ਵੀ ਇਹ ਵੀ ਅਲੱਗ-ਅਲੱਗ ਜਿਵੇਂ ਕਈ ਵਾਰ ਕਿਸੇ ਦੇ ਘਰ ਦੇ ਵਿੱਚ ਵੀ ਪਸ਼ੂ ਥੋੜੇ ਰੱਖੇ ਹੁੰਦੇ ਨੇ,
ਹਾਂਜੀ ਹਾਂ, ਸਾਈਜ਼ ਦੇ ਹਿਸਾਬ ਨਾਲ। ਹਾਂਜੀ ਹਾਂ। ਹਾਂਜੀ ਹਾਂ, ਕਿਸੇ ਦੇ ਦੋ ਪਸ਼ੂ ਨੇ ਜਾਂ ਜਿਹਦੇ ਲਈ ਦਸ ਨੇ ਉਹ ਵੱਡੀ ਰੇਹੜੀ ਲੈ ਲਓ, ਜਿਹਦੇ ਲਈ ਦੋ ਪਸ਼ੂ ਨੇ ਉਹ ਛੋਟੀ ਲੈ ਲਓ ਜੀ, ਇੱਦਾਂ ਹੁੰਦਾ ਜੀ।
ਵੀ ਅਲੱਗ-ਅਲੱਗ ਤਰ੍ਹਾਂ ਦਾ ਜਿਵੇਂ ਕਿਸੇ ਨੇ ਕੰਮ ਲੈਣਾ ਹੁੰਦਾ ਉਸ ਸਾਈਜ਼ ਦੇ ਹਿਸਾਬ ਨਾਲ ਇਹ ਰੇਹੜੀ ਬਣੀ ਹੋਈ ਹੈ।
ਬਣੀ ਹੋਈ ਹੈ ਜੀ, ਬਣੀ।
ਤੇ ਬਾਈ ਜੀ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਇਹ ਰੇਹੜੀ ਸਿੰਗਲ ਟਾਇਰ ਵਾਲੀ ਹੈ ਤੇ ਉਹ ਜਿਹੜੀਆਂ ਰੇਹੜੀਆਂ ਵਿੱਚ ਆਪਾਂ ਦੇਖੀਆਂ ਆਹ ਡਬਲ ਟਾਇਰ ਵਾਲੀ, ਇਹਦੇ ਬਾਰੇ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਸਿੰਗਲ ਟਾਇਰ ਦੇ ਨਾਲ ਮਤਲਬ ਇਹਦਾ ਕੀ ਕੰਮ ਜ਼ਿਆਦਾ ਲਿਆ ਜਾ ਸਕਦਾ ਹੈ।
ਉਹ ਡਬਲ ਟਾਇਰ। ਇਹਦਾ ਇਹਦਾ ਮਾ ਇਹਦਾ ਮਤਲਬ ਇਹ ਹੈ ਜੀ, ਜੇ ਤਾਂ ਜ਼ਿਆਦਾ ਵਜਨ ਪਾਉਣਾ ਫਿਰ ਤਾਂ ਡਬਲ ਟਾਇਰ ਹੀ ਚੱਲੂਗੀ ਜੀ ਰੇਹੜੀ। ਜੇ ਆਪਾਂ ਮੰਨ ਕੇ ਚੱਲੋ ਦੋ ਮੱਝਾਂ ਨੇ, ਤਿੰਨ ਮੱਝਾਂ ਨੇ, ਘੱਟ ਕੰਮ ਲੈਣਾ ਤਾਂ ਸਿੰਗਲ ਟਾਇਰ ਹੀ ਚੱਲਦੀ ਹੈ। ਇਹ ਵੀ ਜਿਸਤੀ ਦੀ ਬਣੀ ਹੋਈ ਹੈ, ਪੈਪ ਵੀ ਸਾਰੇ ਜਿਸਤੀ ਲੱਗੇ ਹੋਏ ਨੇ, ਲੀਵਰ ਸਿਸਟਮ ਆ ਇਹਦੇ ਵਿੱਚ ਲੱਗਿਆ ਹੋਇਆ ਜੀ।
ਬਾਈ ਜੀ ਜਿਵੇਂ ਆਪਾਂ ਦੇਖਦੇ ਹਾਂ ਵੀ ਤੁਸੀਂ ਜਿਵੇਂ ਇਹ ਰੇਹੜੀ ਬਾਰੇ ਗੱਲਬਾਤ ਕੀਤੀ, ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਜਿਵੇਂ ਕਈਆਂ ਨੇ ਆਪਣਾ ਨੇੜੇ ਰੂੜੀ ਲਾਈ ਹੁੰਦੀ ਹੈ, ਕਈ ਤਾਂ ਚਲੋ ਵੀ ਜਿਵੇਂ ਉਹ ਰੇਹੜੀਆਂ ਨੇ ਦੂਰ ਲੈ ਕੇ ਜਾਂਦੇ ਨੇ ਗੋਹਾ, ਪਰ ਇਹ ਜਿਹੜੀ ਇਹਦਾ ਇਹ ਫਾਇਦਾ ਹੁੰਦਾ ਸਿੰਗਲ ਟਾਇਰ ਵਾਲੀ ਦਾ ਵੀ ਜਿਵੇਂ ਗੋਹੇ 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 ਵਾਲੀ ਰੂੜੀ ਹੁੰਦੀ ਹੈ, ਇਹ ਉੱਪਰ ਚੜ੍ਹ ਕੇ ਉੱਤੇ ਪਲਟਣੀ ਸੌਖੀ ਹੋ ਜਾਂਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਉਹ ਹਾਂਜੀ, ਪਲਟਣੀ ਸੌਖੀ ਹੋ ਜਾਂਦੀ ਹੈ, ਉਹ ਚੜ੍ਹਦੀ ਨਹੀਂ ਜੀ ਉੱਤੇ।
ਹਾਂ, ਕਿਉਂਕਿ ਜਿਹੜੀ ਡਬਲ ਟਾਇਰ ਵਾਲੀ ਹੁੰਦੀ ਹੈ ਉਹ ਉਹ ਰੂੜੀ ਤੇ ਚੜ੍ਹਦੀ ਨਹੀਂ, ਤਾਂ ਇਸ ਨੂੰ ਉੱਪਰ ਚੜ੍ਹਾ ਕੇ ਰੂੜੀ ਤੇ ਪਲਟਣਾ ਵੀ ਸੌਖਾ ਹੈ।
ਨਹੀਂ ਜੀ ਨਹੀਂ, ਪਲਟ ਪਲਟਣਾ ਸੌਖਾ ਜੀ।
ਹਾਂ, ਤੇ ਬਾਕੀ ਇਹ ਗੱਲ ਆ ਗਈ ਵੀ ਜਿਵੇਂ ਇਹ ਵੀ ਜਿਸਤੀ ਵਧੀਆ ਚਾਦਰ 'ਚ ਬਣੀ ਹੋਈ ਹੈ, ਜਿਵੇਂ ਆਪਾਂ ਇਹਨੂੰ ਜ਼ਿਆਦਾਤਰ ਗੋਹੇ 'ਚ ਵਰਤਣਾ ਹੈ ਤਾਂ ਬਾਈ ਜੀ ਗੋਹੇ ਦੇ ਵਿੱਚ ਇਹ ਗਲਦੀ ਵੀ ਨਹੀਂ ਹੈਗੀ, ਕਿਉਂਕਿ ਜਿਹੜੀ ਜਿਹੜਾ ਲੋਹਾ ਹੁੰਦਾ ਉਸ ਨੂੰ ਛੇਤੀ 'ਚ ਗਾਲ ਲੱਗ ਜਾਂਦਾ ਹੈ।
ਹਾਂ ਹਾਂਜੀ ਹਾਂ। ਬਾਈ ਜੀ, ਇਹ ਆਪਣੀ ਜਿੰਨੀਆਂ ਵੀ ਰੇਹੜੀਆਂ ਬਣੀਆਂ ਹੋਈਆਂ ਨੇ, ਜੰਗਾਲ ਦਾ ਤਾਂ ਮਤਲਬ ਨਹੀਂ ਜੰਗਾਲ ਲੱਗ ਜੂਗਾ।
ਤੇ
ਹਰੇਕ ਰੇਹੜੀ ਆਪਣੀ ਪੂਰੀ ਟੌਪ ਕੁਆਲਿਟੀ ਦੀ ਬਣੀ ਹੋਈ ਹੈ ਜੀ। ਇਹਦੇ ਪੈਪ ਵੀ ਨੇ, ਉਹ ਵੀ ਜਿਸਤੀ ਨੇ ਜੀ, ਮਤਲਬ ਗਲਣ ਦਾ ਮਤਲਬ ਹੀ ਨਹੀਂ ਜੀ।
ਠੀਕ ਏ, ਤਾਂ ਦੇਖ ਲਓ ਬਾਈ ਜੀ, ਬਾਈ ਜੀ ਹੁਰੀ ਪੂਰੀ ਮਤਲਬ ਤਸੱਲੀ ਦੇ ਰਹੇ ਨੇ ਤੇ ਗਰੰਟੀ ਦੇ ਰਹੇ ਨੇ, ਕਿਉਂਕਿ ਇਹਨਾਂ ਕੋਲ ਜਿਹੜੀ ਰੇਹੜੀ ਹੈ ਬਹੁਤ ਦੂਰ ਦੂਰ ਤੱਕ ਜਾਂਦੀ ਹੈ।
ਹਾਂਜੀ ਹਾਂ। ਹਾਂ, ਫੁੱਲ ਗਾਰੰਟੀ ਹੋਊਗੀ ਜੀ ਆਪਣੀ।
ਉਹ ਕਹਿੰਦੇ ਨੇ ਤਾਂ ਹੀ ਯਕੀਨ ਤੇ ਕੰਮ ਹੁੰਦਾ, ਜੇ ਚੀਜ਼ ਵਧੀਆ ਦਿੰਦੇ ਨੇ ਤਾਂ ਤਾਂ ਹੀ ਲੋਕ ਦੂਰੋਂ ਆਉਂਦੇ ਨੇ, ਨਹੀਂ ਤਾਂ ਅਗਲਾ ਕਿਹੜਾ ਆਉਂਦਾ।
ਹੂੰ ਹੂੰ ਹਾਂਜੀ ਹਾਂ।
ਤੇ ਬਾਕੀ ਬਾਈ ਜੀ ਜਿਹੜੀ ਆ ਰੇਹੜੀ ਹੈ ਇਹਦੇ ਬਾਰੇ ਵੀ ਦੇ ਦਿਓ ਜਾਣਕਾਰੀ।
ਇਹ ਰੇਹੜੀ ਆ ਗਈ ਜੀ ਆਪਣੀ ਵਿਦਆਊਟ ਲੀਵਰ ਆ ਜਾਂਦੀ ਹੈ, ਬਿਨਾਂ ਲੀਵਰ ਤੋਂ ਜੀ। ਇੱਦਾਂ ਹੀ ਇਹ ਵੀ ਜਿਸਤੀ ਬਣੀ ਹੋਈ ਹੈ, ਟਾਇਰ ਇਹਦੇ ਵੀ ਨਵੇਂ ਨੇ ਜੀ। ਇਹ ਵੀ ਸਿੰਗਲ ਟਾਇਰ 'ਚ ਆ ਜਾਂਦੀ ਹੈ ਜੀ। ਇਹ ਥੋੜ੍ਹੀ ਮੰਨ ਕੇ ਘੱਟ ਰੇਟ ਦੇ ਵਿੱਚ ਆ ਜਾਂਦੀ ਹੈ, ਜਿਹਦਾ ਬਜਟ ਘੱਟ ਆ ਜੀ, ਉਹਦੇ ਵਾਸਤੇ ਬਣੀ ਹੋਈ ਆ ਇਹ। ਮੱਝਾਂ ਇਹ ਵੀ ਤਿੰਨ ਚਾਰ ਨੂੰ ਜਿੱਦਾਂ ਮਰਜ਼ੀ ਕੰਮ ਲੈ ਸਕਦੇ, ਉਨੀ ਕੰਮ ਦਊ।
ਠੀਕ ਏ।
ਹਾਂਜੀ ਹਾਂ।
ਅੱਛਾ ਬਾਈ ਜੀ, ਜਾਣੀ ਕਿ ਜਿਹੜੀ ਇਹ ਰੇਹੜੀ ਹੈ ਮਤਲਬ ਜਿਹੜੀਆਂ ਆਪਾਂ ਰੇਹੜੀਆਂ ਦੇਖੀਆਂ ਵੀ ਉਹਨਾਂ ਨਾਲੋਂ ਇਹਦਾ ਮਤਲਬ ਰੇਟ ਘੱਟ ਹੈ।
ਹਾਂ ਹਾਂਜੀ ਹਾਂ, ਇਹਦਾ ਬਹੁਤ ਰੇਟ ਘੱਟ ਹੈ ਜੀ।
ਹਾਂ, ਤੇ ਬਾਈ ਜੀ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਬਾਈ ਜੀ ਹੋਰਾਂ ਨੇ ਇਸ ਰੇਹੜੀ ਬਾਰੇ ਗੱਲਬਾਤ ਕੀਤੀ ਵੀ ਮਤਲਬ ਕਈ ਵਾਰ ਐਂ ਹੁੰਦਾ ਵੀ ਕਈ ਗਰੀਬ ਹੁੰਦਾ ਹੈ ਜਾਂ ਹੋਰ ਕਈ ਹਿਸਾਬ ਨਾਲ ਅਗਲੇ ਨੇ ਪੈਸੇ ਥੋੜ੍ਹੇ ਲਾਣੇ ਹੁੰਦੇ ਨੇ, ਤਾਂ ਬਾਈ ਜੀ ਹੋਰਾਂ ਨੇ ਉਹਨਾਂ ਦਾ ਵੀ ਹੱਲ ਕੀਤਾ ਹੋਇਆ।
ਹੂੰ ਹੂੰ ਸਾਰਿਆਂ ਨਾਲ ਹਾਂ
ਤੇ ਇਸ ਕਰਕੇ ਜਿਹੜੀ ਇਹ ਰੇਹੜੀ ਹੈ ਇਹਦਾ ਜਿਹੜਾ ਪ੍ਰਾਈਜ਼ ਹੈ ਰੇਟ ਘੱਟ ਰੱਖਿਆ ਹੋਇਆ ਹੈ ਵੀ ਕਿਉਂਕਿ ਹਰ ਇੱਕ ਰੇਹੜੀ ਨੂੰ ਇਸ ਨੂੰ ਖਰੀਦ ਸਕੇ ਤੇ ਇਸ ਤੋਂ ਕੰਮ ਲੈ ਸਕੇ।
ਖਰੀਦ ਸਕੇ ਕੰਮ। ਹੂੰ ਹੂੰ
ਤੇ ਹੁਣ ਕਰਦੇ ਆ ਬਾਈ ਜੀ ਆਪਾਂ ਮਤਲਬ ਇਹਨਾਂ ਰੇਹੜੀਆਂ ਦੇ ਰੇਟ ਬਾਰੇ ਗੱਲਬਾਤ।
ਹਾਂਜੀ
ਤਾਂ ਜਿਹੜੀ ਸਭ ਤੋਂ ਥੱਲੇ ਜਿਹੜਾ ਰੇਟ ਹੈ ਰੇਹੜੀ ਦਾ ਇੱਥੋਂ ਸਟਾਰਟ ਹੋ ਜਾਂਦਾ ਜੀ।
ਹਾਂ।
ਇਹ ਜਿਵੇਂ ਕਿਹਾ ਸੀ ਵੀ ਆਪਾਂ ਕਈ ਵਾਰਾਂ ਕਈ ਕਿਸਾਨ ਭਰਾ ਹੁੰਦੇ ਨੇ ਜਾਂ ਜ਼ਿਮੀਂਦਾਰ ਹੁੰਦੇ ਨੇ ਤੇ ਉਹਨਾਂ ਨੂੰ ਮਤਲਬ ਵੀ ਸਸਤੇ ਰੇਟ ਵਾਲੀ ਚਾਹੀਦੀ ਹੈ। ਇਹ ਨਹੀਂ ਹੈਗਾ ਵੀ ਸਸਤੇ ਰੇਟ ਦੇ ਹਿਸਾਬ ਨਾਲ ਸਮਾਨ ਬਿਲਕੁਲ ਸਸਤਾ ਲਾਇਆ। ਬਹੁਤ ਹੀ ਵਧੀਆ ਮਜ਼ਬੂਤ ਬਣੀ ਹੋਈ ਰੇਹੜੀ ਹੈ ਇਹ, ਜਿਸ ਦੀ ਚਾਦਰ ਲੱਗੀ ਹੋਈ ਹੈ। ਤਾਂ ਇਹ ਤਿੰਨ ਹਜ਼ਾਰ ਰੁਪਈਏ ਦੀ, ਇਹ ਤਿੰਨ ਹਜ਼ਾਰ ਤੋਂ ਸਟਾਰਟ ਹੈ ਇਹ ਰੇਹੜੀ। ਤੇ ਬਾਕੀ ਅੱਗੇ ਜਿਵੇਂ ਆਪਾਂ ਸਾਰੀਆਂ ਰੇਹੜੀਆਂ ਦਿਖਾਈਆਂ, ਜਿਹੜੇ ਹਿਸਾਬ ਨਾਲ ਮਟੀਰੀਅਲ ਲੱਗਾ ਹੋਇਆ ਹੈ, ਜਿਹੜੀ ਹੈਵੀ ਬਣੀ ਹੋਈ ਹੈ, ਉਸ ਹਿਸਾਬ ਨਾਲ ਰੇਟ ਹੈ, ਅਲੱਗ-ਅਲੱਗ ਰੇਟ ਨੇ। ਤੇ ਬਾਈ ਜੀ, ਜਿਵੇਂ ਤੁਸੀਂ ਜੇਕਰ ਇੱਥੇ ਆਓਗੇ ਤਾਂ ਅਸੀਂ ਵਿੱਚ ਤਾਂ ਸਾਰੀਆਂ ਦੇ ਰੇਟ ਦੱਸ ਨਹੀਂ ਸਕਦੇ ਕਿਉਂਕਿ ਸਮਾਂ ਬਹੁਤ ਜ਼ਿਆਦਾ ਲੱਗ ਜਾਣਾ ਹੈ ਤੇ ਵੀਡੀਓ ਵੀ ਕਾਫੀ ਲੰਮੀ ਹੋ ਗਈ ਹੈ। ਤੁਸੀਂ ਜਦੋਂ ਇੱਥੇ ਆਓਗੇ ਤਾਂ ਬਾਈ ਜੀ ਹੋਰੀ ਬਹੁਤ ਹੀ ਵਧੀਆ ਜਾਇਜ਼ ਰੇਟ ਲਾਉਂਦੇ ਨੇ, ਤਾਂ ਜਿਵੇਂ ਕੋਈ ਦੂਰੋਂ ਆਉਂਦਾ ਉਹਨਾਂ ਦਾ ਮਾਣ ਵੀ ਰੱਖਦੇ ਨੇ। ਤੇ ਬਾਕੀ ਇਹ ਗੱਲ ਹੈ ਵੀ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਜਾਂ ਕਮੈਂਟ ਕਰਕੇ ਜਾਂ ਲਾਈਕ ਕਰਕੇ ਆਊਗਾ ਤੇ ਬਾਈ ਜੀ ਹੋਰੀ ਉਹਨੂੰ ਡਿਸਕਾਊਂਟ ਵੀ ਦੇ, ਹਾਂ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ।
ਉਹਨੂੰ ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ ਬਾਈ ਜੀ।
ਤੇ ਇਸ ਕਰਕੇ ਬਾਈ ਜੀ ਜਿਵੇਂ ਆਪਾਂ ਐਡਰੈਸ ਦਿੱਤਾ ਵੀ ਮਾਲ ਮਾਲਵਾ ਟੋਕਾ ਮਸ਼ੀਨ, ਇਹ ਪਾਤੜਾਂ ਆਪਣਾ ਪਟਿਆਲਾ ਰੋਡ ਤੇ ਇਹਨਾਂ ਦੀ ਦੁਕਾਨ ਹੈ। ਤੁਸੀਂ ਆ ਕੇ ਤੇ ਇੱਥੋਂ ਬਾਈ ਜੀ ਹੋਰਾਂ ਕੋਲ ਲਿਜਾ ਸਕਦੇ ਹੋ ਤੇ ਬਹੁਤ ਹੀ ਵਧੀਆ ਜਾਇਜ਼ ਰੇਟ ਤੇ ਜਿਹੜਾ ਸਭ ਤੋਂ ਵੱਡੀ ਗੱਲ ਹੁੰਦੀ ਹੈ ਕੰਮ ਹੈ ਜਿਹੜਾ, ਕੰਮ ਦੀ ਪੂਰੀ ਗਰੰਟੀ ਦਿੰਦੇ ਨੇ, ਤਸੱਲੀ ਬਖਸ਼ ਕੰਮ ਹੈ, ਕੋਈ ਕਿਸੇ ਤਰ੍ਹਾਂ ਦਾ ਲਾਂਭਾ ਨਹੀਂ ਆਉਂਦਾ। ਤਾਂ ਜਿਹੜਾ ਮਤਲਬ ਇਹ ਸਾਰੀਆਂ ਰੇਹੜੀਆਂ ਵਗੈਰਾ ਸਮਾਨ ਬਣਿਆ ਹੋਇਆ ਬਹੁਤ ਹੀ ਬਾਈ ਜੀ ਮਜ਼ਬੂਤ ਬਣਿਆ ਹੋਇਆ।
ਤੇ ਵੀਰ ਜੀ, ਨਕਲ ਤੋਂ ਬਚੋ, ਕੁਆਲਿਟੀ ਲਓ, ਵਧੀਆ ਲਓ, ਗਾਰੰਟੀ ਵਾਲੀ ਚੀਜ਼ ਮਿਲੂਗੀ। ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ ਤਾਂ ਆਪਣੀ ਆਈਟਮ ਹਰੇਕ ਵਾਪਸ ਆ।
ਤੇ ਜਿਵੇਂ ਬਾਈ ਜੀ ਹੋਰਾਂ ਨੇ ਕਿਹਾ ਵੀ ਆਪਣੀ ਆਈਟਮ ਹਰੇਕ ਵਾਪਸ ਹੈ, ਵਾਪਸੀ ਦੀ ਬਾਈ ਜੀ ਕੋਈ ਨਹੀਂ ਗਰੰਟੀ ਦਿੰਦਾ, ਕਿਉਂਕਿ ਜਿਹਨੂੰ ਪਤਾ ਹੁੰਦਾ ਮੇਰੀ ਚੀਜ਼ ਦੇ ਵਿੱਚ ਮਜ਼ਬੂਤੀ ਆ ਉਹੀ ਅਗਲਾ ਗਰੰਟੀ ਦਿੰਦਾ, ਦੂਜਾ ਬੰਦਾ ਗਰੰਟੀ ਨਹੀਂ ਦਿੰਦਾ। ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਬਾਈ ਜੀ ਹੋਰਾਂ ਨੇ ਜਿਵੇਂ ਖੇਤੀਬਾੜੀ ਦੇ ਕੰਮ ਆਉਣ ਵਾਲੇ ਸੰਦ ਵੀ ਰੱਖੇ ਹੋਏ ਨੇ। ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਇਹ ਜਿਹੜਾ ਵਰਮਾ ਹੈ, ਤੇ ਅੱਜ ਕੱਲ੍ਹ ਜਿਵੇਂ ਅਵਾਰਾ ਪਸ਼ੂ ਬਹੁਤ ਜ਼ਿਆਦਾ ਹੋ ਗਏ ਤੇ ਆਪਾਂ ਨੂੰ ਜਿਹੜੀ ਆਪਣੀ ਮਤਲਬ ਫਸਲ ਹੈ ਉਹਦੀ ਵਾੜ ਲਾਉਣੀ ਪੈਂਦੀ ਹੈ, ਕਿਉਂਕਿ ਜਿਹੜੇ ਅਵਾਰਾ ਪਸ਼ੂ ਨੇ ਬਹੁਤ ਜ਼ਿਆਦਾ ਤੰਗ ਕਰਦੇ ਨੇ। ਤੇ ਇਹ ਜਿਹੜੇ ਵਰਮੇ ਨੇ ਇਹਨਾਂ ਦੀ ਅੱਜ ਕੱਲ੍ਹ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ, ਕਿਉਂਕਿ ਖੱਡੇ ਮਾਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਇਹ ਵਰਮਾ ਕੰਮ ਆਉਂਦਾ ਤੇ ਆਪਣਾ ਜ਼ਿਆਦਾ ਇਹਦੇ ਨਾਲ ਜ਼ੋਰ ਵੀ ਨਹੀਂ ਲੱਗਦਾ, ਕਿਉਂਕਿ ਆਪਾਂ ਖੰਭੇ ਲਾ ਕੇ ਤੇ ਤਾਰਾਂ ਲਾਣੀਆਂ ਹੁੰਦੀਆਂ ਨੇ। ਤੇ ਇਹ ਵਰਮੇ ਵੀ ਇੱਥੇ ਬਾਈ ਜੀ ਹੋਰਾਂ ਕੋਲ ਮਿਲਦੇ ਨੇ ਤੇ ਅਲੱਗ-ਅਲੱਗ ਤਰ੍ਹਾਂ ਦੇ ਵਰਮੇ ਨੇ। ਤੇ ਇਹ ਵੀ ਇੱਕ ਵਰਮਾ ਹੈ ਜਿਹੜਾ ਘੁਮਾ ਕੇ ਤੇ ਖੱਡਾ ਮਾਰਦਾ, ਇਹ ਵੀ ਬਹੁਤ ਵਧੀਆ ਹੈ। ਤੇ ਬਾਕੀ ਜਿਵੇਂ ਦੇਖਦੇ ਹਾਂ ਵੀ ਅੱਜ ਕੱਲ੍ਹ ਹੁਣ ਜ਼ਮਾਨਾ ਬਦਲਦਾ ਜਾਂਦਾ ਹੈ, ਤੇ ਇਹ ਬਾਈ ਜੀ ਹੋਰਾਂ ਨੇ ਰੱਖਿਆ ਇਹ ਇਹ ਜਿਹੜਾ ਆਹ ਦੇਖ ਸਕਦੇ ਹੋ ਤੁਸੀਂ ਗੋਹੇ ਵਾਲਾ ਵੀ ਜਿਹਦੇ ਨਾਲ ਪਾਥੀਆਂ ਥੱਪੀਆਂ ਜਾਂਦੀਆਂ ਨੇ। ਤੇ ਇਹ ਇਸ ਤਰ੍ਹਾਂ ਥੱਲੇ ਮਾਰ ਕੇ ਗੋਹੇ ਦੇ ਉੱਪਰ ਤਾਂ ਇਸ ਲੀਵਰ ਨੂੰ ਉੱਪਰ ਚੱਕਿਆ ਜਾਂਦਾ ਹੈ, ਤਾਂ ਫਿਰ ਇਸ ਤਰ੍ਹਾਂ ਪਰਲੀ ਸਾਈਡ ਲਿਜਾ ਕੇ ਤਾਂ ਇਸ ਨੂੰ ਛੱਡਿਆ ਜਾਂਦਾ ਹੈ। ਤੇ ਜਿਹੜਾ ਜਿਵੇਂ ਆਪਾਂ ਕਹਿੰਦੇ ਹਾਂ ਅੱਜ ਕੱਲ੍ਹ ਵੀ ਜ਼ਮਾਨਾ ਬਦਲ ਗਿਆ ਹੈ, ਤਕਨੀਕ ਬਦਲ ਗਈ, ਤਾਂ ਇਸ ਮਸ਼ੀਨ ਦੇ ਨਾਲ ਜਿਹੜੇ ਮਤਲਬ ਗੋਹੇ ਨੇ ਜਾਂ ਪਾਥੀਆਂ ਨੇ ਉਹ ਥੱਪੀਆਂ ਜਾਂਦੀਆਂ ਨੇ।
ਹਾਂਜੀ।
ਤੇ ਇਹ ਵੀ ਜਿਹੜਾ ਇੱਥੇ ਬਾਈ ਜੀ ਹੋਰਾਂ ਕੋਲ ਮਿਲਦਾ। ਤੇ ਬਾਕੀ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਇਹ ਸੰਦ ਹੋ ਗਏ ਖੇਤੀਬਾੜੀ ਲਈ, ਤੇ ਫੌੜੇ ਵੀ ਮਿਲਦੇ ਨੇ ਤੇ ਹੋਰ ਬਹੁਤ ਸਾਰਾ ਸਮਾਨ ਹੈ ਬਾਈ ਜੀ ਹੋਰਾਂ ਕੋਲ ਮਿਲਦਾ, ਤੇ ਤੁਸੀਂ ਉਹ ਵੀ ਇੱਥੇ ਆ ਕੇ ਬਾਈ ਜੀ ਹੋਰਾਂ ਕੋਲ ਲੈ ਲਿਜਾ ਸਕਦੇ ਹੋ। ਤੇ ਬਾਕੀ ਜਿਵੇਂ ਦੇਖਦੇ ਹਾਂ ਵੀ ਅੱਜ ਕੱਲ੍ਹ ਜਿਹੜੀ ਤੂੜੀ ਹੁੰਦੀ ਆ ਉਸ ਦੇ ਵਿੱਚ ਘੱਟਾ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਪਹਿਲੀਆਂ ਜਿਹੜੀਆਂ ਤੂੜੀਆਂ ਹੁੰਦੀਆਂ ਸਨ ਹੜੰਬਿਆਂ ਨਾਲ ਬਣਦੀਆਂ ਸਨ ਤੇ ਅੱਜ ਕੱਲ੍ਹ ਰੀਪਰ ਨਾਲ ਤੂੜੀ ਬਣਦੀ ਹੈ, ਤੇ ਜਿਹੜਾ ਤੂੜੀ ਛਾਨਣ ਵਾਲਾ ਛਾਨਣਾ ਹੁੰਦਾ ਉਹਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ।
ਹੂੰ ਹੂੰ ਹਾਂਜੀ
ਤੇ ਬਾਈ ਜੀ ਹੋਰਾਂ ਕੋਲੋਂ ਛਾਨਣੇ ਵੀ ਬਹੁਤ ਵਧੀਆ ਪਏ ਨੇ, ਤੇ ਆਪਾਂ ਤੁਹਾਨੂੰ ਬਾਹਰ ਦਿਖਾਉਂਦੇ ਹਾਂ, ਨਾਲੇ ਬਾਈ ਜੀ ਹੋਰਾਂ ਨਾਲ ਕਰਦੇ ਹਾਂ ਛਾਨਣਿਆਂ ਬਾਰੇ ਗੱਲਬਾਤ। ਤੇ ਆ ਜਾਓ ਜੀ।
ਚਲੋ।
ਤੇ ਬਾਈ ਜੀ, ਜਿਵੇਂ ਦੇਖਦੇ ਹਾਂ ਵੀ ਜਿਹੜੇ ਇਹ ਛਾਨਣੇ ਨੇ ਤੂੜੀ ਛਾਨਣ ਵਾਲੇ, ਇਹਦੀ ਅੱਜ ਕੱਲ੍ਹ ਜ਼ਿਮੀਂਦਾਰਾਂ ਨੂੰ ਬਹੁਤ ਜ਼ਿਆਦਾ ਲੋੜ ਪੈਂਦੀ ਹੈ, ਤੇ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਜਾਂ ਜਿਹੜੇ ਵੀਡੀਓ ਦੇਖ ਰਹੇ ਨੇ ਇਹ ਛਾਨਣੇ ਬਾਰੇ ਜਾਣਕਾਰੀ ਦਿਓ ਵੀ ਕਿੰਨਾ ਕੁ ਮਜ਼ਬੂਤ ਹੈ ਤੇ ਕਿੰਨੀ ਕੀ ਮਤਲਬ ਕੱਲੀ ਤੂੜੀ ਛਾਣਦਾ ਜਾਂ ਹੋਰ ਕੰਮ ਵੀ ਆਪਾਂ ਇਹ ਤੋਂ ਲੈ ਸਕਦੇ ਹਾਂ।
ਹਾਂਜੀ ਹਾਂਜੀ ਬਾਈ ਜੀ। ਹਾਂਜੀ। ਇਹ ਬਾਈ ਜੀ ਤੂੜੀ ਦੇ ਵਿੱਚੋਂ ਰੇਣ ਹੋ ਗਿਆ, ਰੇਤਾ ਹੋ ਗਿਆ, ਜ਼ਿਆਦਾ ਕੰਮ ਉਹਦੇ ਵਾਸਤੇ ਆਉਂਦਾ ਇਹ। ਬਾਕੀ ਆਪਾਂ ਇਹਦੇ ਨਾਲ ਪੱਠੇ ਵੀ ਰਲਾ ਸਕਦੇ ਹਾਂ ਜੀ। ਜੂਸੀ ਬੈਰਿੰਗਾਂ 'ਚ ਬਣਿਆ ਹੋਇਆ ਸਾਰਾ। ਕਪੈਸਿਟੀ ਇਹਦੀ ਅਨਲਿਮਟਿਡ ਆ, ਜਿੰਨਾ ਮਰਜ਼ੀ ਕੰਮ ਲਈ ਜਾਓ। ਇੱਦਾਂ ਨਹੀਂ ਵੀ ਇੱਕ ਵਾਰ ਯੂਜ਼ ਕਰ ਲਿਆ, ਜਿੱਦਾਂ ਵੀ ਟਾਈਮ ਲੱਗਦਾ, ਸਾਰਾ ਦਿਨ ਯੂਜ਼ ਕਰੋ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ।
ਹਾਂਜੀ ਹਾਂ।
ਤੇ ਬਾਈ ਜੀ, ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਆ ਵੀ ਬਹੁਤ ਵਧੀਆ ਕੰਮ ਕੀਤਾ ਹੋਇਆ, ਜਿਵੇਂ ਟਾਇਰ ਲੱਗੇ ਹੋਏ ਨੇ ਵੀ ਇੱਕ ਤੋਂ ਦੂਜੀ ਥਾਂ ਵੀ ਰੇੜ ਕੇ ਜ਼ਿਮੀਂਦਾਰ ਭਰਾ ਕਿਤੇ ਲੋੜ ਪਵੇ ਤਾਂ ਲਿਜਾ ਸਕਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ ਜੀ, ਇੱਕ ਵਾਰੀ ਕੰਮ ਕਰੋ, ਆਪਣਾ ਸਾਈਡ ਤੇ ਲਾ ਦਿਓ ਇਹ ਚੀਜ਼।
ਹਾਂ, ਤਾਂ ਜਿਵੇਂ ਆਪਾਂ ਦੇਖ ਸਕਦੇ ਹਾਂ ਬਾਈ ਜੀ ਵੀ ਆਪਣਾ ਬਾਈ ਜੀ ਹੋਰਾਂ ਨੇ ਜਿਵੇਂ ਇਹ ਵੀ ਬਣਾਇਆ ਹੋਇਆ ਤੂੜੀ ਛਾਨਣ ਵਾਲਾ, ਤਾਂ ਬਹੁਤ ਹੀ ਵਧੀਆ ਮਜ਼ਬੂਤ ਬਣਾਇਆ ਹੋਇਆ, ਕਿਉਂਕਿ ਜਿਹੜਾ ਵੀ ਇਹ ਕੰਮ ਕਰਦੇ ਨੇ ਪੂਰਾ ਤਸੱਲੀ ਬਖਸ਼ ਕਰਦੇ ਨੇ ਤੇ ਅੱਜ ਤੱਕ ਕੋਈ ਲਾਮਾ ਨਹੀਂ ਆਇਆ।
ਹੂੰ
ਇਸੇ ਕਰਕੇ ਗਾਹਕ ਜਿਹੜੇ ਨੇ ਦੂਰੋਂ ਦੂਰੋਂ ਆਉਂਦੇ ਨੇ। ਤਾਂ ਇਹ ਜਿਹੜਾ ਤੂੜੀ ਛਾਨਣ ਵਾਲਾ ਛਾਨਣਾ ਇਹ ਵੀ ਬਹੁਤ ਵਧੀਆ ਮਜ਼ਬੂਤੀ ਦਾ ਬਣਿਆ ਹੋਇਆ, ਤੇ ਤੁਸੀਂ ਆ ਕੇ ਇੱਥੇ ਬਾਈ ਜੀ ਹੋਰਾਂ ਕੋਲ ਜਾ ਸਕਦੇ ਹੋ। ਤੇ ਹੁਣ ਆਪਾਂ ਲੈਂਦੇ ਆ ਬਾਈ ਜੀ ਹੋਰਾਂ ਕੋਲ ਨੰਬਰ, ਕਿਉਂਕਿ ਤੁਸੀਂ ਨੰਬਰ ਤੇ ਗੱਲ ਕਰਕੇ ਆ ਸਕਦੇ ਹੋ ਤੇ ਤੁਹਾਨੂੰ ਦਿੰਦੇ ਨੇ ਬਾਈ ਜੀ ਹੋਰੀ ਐਡਰੈਸ। ਬਾਈ ਜੀ, ਐਡਰੈਸ ਦੇ ਦਿਓ ਤੇ ਨੰਬਰ ਦੇ ਦਿਓ ਆਪਣਾ।
ਬਾਈ ਜੀ, ਸਾਡਾ ਐਡਰੈਸ ਆ ਪਟਿਆਲਾ ਰੋਡ, ਨੇੜੇ ਸਵਰਾਜ ਏਜੰਸੀ। ਕੰਟੈਕਟ ਨੰਬਰ ਹੈਗਾ ਆਪਣਾ ਅਠਾਨਵੇਂ ਸੱਤ ਸੌ ਪਚਾਸੀ ਨੱਬੇ ਜ਼ੀਰੋ ਸੱਠ।
ਤੇ ਅੱਜ ਦਾ ਵਲੌਗ ਕਰਦੇ ਆ ਜੀ ਇੱਥੇ ਹੀ ਸਮਾਪਤ। ਕੋਈ ਵਧੀਆ ਜੀ ਜਾਣਕਾਰੀ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।